चढ़ चढ़ कला पंजाब न्यूज त आप सब का स्वागत है जिला प्रशासन वलों एस डी एम दफ्तर दीनानगर विखे वाल ऑफ फेम स्थापित की गई है जिसका उद्घाटन अज डिप्टी कमिश्नर श्री उमा शंकर गुप्ता वालों गया इस मौके उन्हीक डिप्टी कमिश्नर जनरल श्री हरजिंदर सिंह बेदी समेत होर अधिकारी अते समाज सेवी भी हाजिर सन डिप्टी कमिश्नर श्री उमा शंकर गुप्ता ने कहा कि सरहदी जिला गुरदासपुर के बछिंदयान वक् ਵੱਖ ਖੇਤਰਾਂ ਵਿੱਚ ਵੱਡੀਆਂ ਮੱਲਾਂ ਮਾਰੀਆਂ ਹਨ ਜੋ ਨੌਜਵਾਨ ਪੀੜੀ ਲਈ ਪ੍ਰੇਰਨਾ ਸਰੋਤ ਹਨ ਐਸ ਡੀ ਐਮ ਦਫਤਰ ਦਿਨਾਨਗਰ ਵਿਖੇ ਸਥਾਪਿਤ ਵਾਲ ਆਫ ਫੇਮ ਉੱਪਰ ਦਿਨਾਨਗਰ ਤਹਿਸੀਲ ਨਾਲ ਸੰਬੰਧਿਤ ਵੱਖ ਵੱਖ ਖੇਤਰਾਂ ਵਿੱਚ ਮੱਲਾਂ ਮਾਰਨ ਵਾਲੀਆਂ ਹਸਤੀਆਂ ਦੀਆਂ ਤਸਵੀਰਾਂ ਲਗਾਈਆਂ ਗਈਆਂ ਹਨ ਉਨ੍ਹਾਂ ਕਿਹਾ ਕਿ ਇਸ ਵਾਲ ਆਫ ਫੇਮ ਉੱਪਰ ਇੱਕ ਫੋਟੋ ਫਰੇਮ ਖਾਲੀ ਰੱਖਿਆ ਗਿਆ ਹੈ ਜੋ ਨੌਜਵਾਨ ਲੜਕੇ ਲੜਕੀਆਂ ਨੂੰ ਪ੍ਰੇਰਿਤ ਕਰੇਗਾ ਕਿ ਉਹ ਵੀ ਅੱਗੇ ਵਧਣ ਤਾਂ ਜੋ ਇਸ ਖਾਲੀ ਫਰੇਮ ਵਿੱਚ ਉਹਨਾਂ ਦੀ ਤਸਵੀਰ ਲੱਗ ਸਕੇ ਗੁਰਦਾਸਪੁਰ ਤੋਂ ਕੁਲਵਿੰਦਰ ਸਿੰਘ ਪਾਟਿਆ ਦੀ ਰਿਪੋਰਟ ਇੱਕ ਜਿਹੜੀ ウォਲ ਆਫ ਫੇਮ ਹੈ ਕੋਈ ਵੀ ਇੱਥੇ ਇੱਕ ਸਾਰੇ ਇੱਕ ਅਟਰੈਕਟਿਵ ਸੋਰਸ ਹੈ ਕਿਉਂਕਿ ਇਹ ਤੋਂ ਆਪਾਂ ਦੇਖ ਕੇ ਸਾਨੂੰ ਇਨਕਰੇਜਮੈਂਟ ਮਿਲਦੀ ਹੈ ਕਿ ਆਪਾਂ ਵੀ ਇਹਦੇ ਵਿੱਚ ਹੋ ਸਕਦੇ ਆ ਕਿ ਆਪਾਂ ਫ੍ਰੀ ਆਪਣੀ ਲਾਈਫ ਵਿੱਚ ਕੁਝ ਜ਼ਿਆਦਾ ਅਚੀਵ ਕਰਨਾ ਕਿ ਸਾਡੀ ਫੋਟੋ ਵੀ ਇੱਕ ਦਿਨ ਉੱਥੇ ਲੱਗੇ ਮੈਨੂੰ ਬੜਾ ਅੱਛਾ ਲੱਗਿਆ ਕਿ ਸਬਡਿਵੀਜ਼ਨ ਦਿਨਾਨਗਰ ਚ ਅਸੀਂ ウォਲ ਆਫ ਫੇਮ ਦਾ ਉਦਘਾਟਨ ਕੀਤਾ ਇਹ ਸਾਡੇ ਏਡੀਸੀ ਜਨਰਲ ਸਾਹਿਬ ਨੇ ਪਹਿਲਾਂ ਜ਼ਿਲ੍ਹੇ ਦੇ ਵਿੱਚ ਵੀ ਇਹ ਬਣਵਾਇਆ ਸੀ ਜਿਹਦਾ ਸੀ ਉਹਦਾ ਕਾਟਣ ਕੀਤਾ ਸੀ ਜਿਦੇ ਵਿੱਚ ਸਾਰੇ ਜ਼ਿਲ੍ਹੇ ਦੇ ਜਿਹੜੇ ਪ੍ਰੋਮਿਨੈਂਟ ਹਸਤੀਆਂ ਸੀ ਜਿਨ੍ਹਾਂ ਨੇ ਵੱਖ-ਵੱਖ ਮੈਦਾਨਾਂ ਦੇ ਵਿੱਚ ਬੱਚਿਆਂ ਨੇ ਆਪਣੀ ਮੱਲਾ ਮਾਰੀਆਂ ਨੇ ਅਸੀਂ ਉਹਨਾਂ ਦਾ ਸ਼ੋਅਕੇਸ ਕੀਤਾ ਤੇ ਇਸੇ ਤਰ੍ਹਾਂ ਅੱਜ ਦਿਨਾਂ ਨਗਰ ਦੇ ਵਿੱਚ ਵੀ ਕੀਤਾ ਵੀ ਜਿਹੜੇ ਦਿਨਾਂ ਨਗਰ ਦੇ ਜੋ ਵੀ ਬੱਚੇ ਬਸਨੀਕ ਸੀ ਜਿਨ੍ਹਾਂ ਨੇ ਵੱਖ-ਵੱਖ ਖੇਤਰਾਂ ਦੇ ਵਿੱਚੋਂ ਆਪਣੇ ਪੜ ਕੇ ਜਾਂ ਕੁਝ ਵੀ ਰੁਤਬਾ ਹਾਸਿਲ ਕੀਤਾ ਹੈ ਉਹਨਾਂ ਦਾ ਅਸੀਂ ਲਗਾਇਆ ਸਾਡੇ ਏਡੀਸੀ ਜਨਰਲ ਸਾਹਿਬ ਵੀ ਇੱਥੋਂ ਦੇ ਬਿਲੋਂਗ ਕਰਦੇ ਆ ਤੇ ਬੜੀ ਖੁਸ਼ੀ ਹੈ ਕਿ ਇੱਥੇ ਸੇਵਾ ਨੂੰ ਆ ਰਹੇ ਆ ਚੰਗਾ ਕੰਮ ਕਰ ਰਹੇ ਆ ਤੇ ਬੜੀ ਖੁਸ਼ੀ ਹੁੰਦੀ ਹੈ ਕਿ ਚਲੋ ਅਸੀਂ ਇਹ ਇਸ ਨਾਲ ਬੜੀ ਮੋਟੀਵੇਸ਼ਨ ਮਿਲਦੀ ਆ ਹੋਰ ਬੱਚਿਆਂ ਨੂੰ ਵੀ ਜਿਹੜੇ ਦੇਖਦੇ ਆ ਇੱਥੇ ਕਿਉਂਕਿ ਸਬਡਿਵੀਜ਼ਨ ਚ ਹਰ ਤਰ੍ਹਾਂ ਦੇ ਲੋਕ ਆਉਂਦੇ ਨੇ ਬੱਚੇ ਆਉਂਦੇ ਨੇ ਜਦੋਂ ਇਸ ਤਰ੍ਹਾਂ ਦੇਖਦੇ ਨੇ ਵੀ ਇਹਨਾਂ ਨੂੰ ਇੰਪੋਰਟੈਂਸ ਮਿਲਦੀ ਆ ਤਾਂ ਉਹਨਾਂ ਦੇ ਵਿੱਚ ਵੀ ਇੱਕ ਜਜ਼ਬਾ ਜਾਗਦਾ ਹੈ ਵੀ ਕੁਝ ਬੰਦ ਦਾ ਕਰਨ ਦਾ ਤੇ ਮੈਨੂੰ ਉਮੀਦ ਹੈ ਕਿ ਇਸ ਨਾਲ ਉਹਨਾਂ ਨੂੰ ਉਤਸ਼ਾਹ ਮਿਲੇਗਾ ਤੇ ਉਹ ਵੀ ਆਪਣੇ ਜੋ ਵੀ ਉਹਨਾਂ ਨੇ ਫੀਲਡ ਚੂਜ਼ ਕੀਤਾ ਹੋਏਗਾ ਉਹਦੇ ਵਿੱਚ ਉਹ ਕਾਮਯਾਬ ਹੋਣਗੇ ਉਹਦੇ ਵਿੱਚ ਆਪਣਾ ਮਕਾਮ ਹਾਸਲ ਕਰਨਗੇ ਤੇ ਹੋ ਸਕਦਾ ਉਹਨਾਂ ਦੀ ਵੀ ਫੋਟੋ ਅਸੀਂ ਆਉਣ ਵਾਲੇ ਸਮੇਂ 'ਚ ਇੱਥੇ ਦੇਖ ਸਕੇ ਅੱਗਲ ਕਰਦੇ ਆ ਬਹੁਤ ਮਿਹਨਤ ਕਰਦੇ ਆ ਤਾਂ ਹਰ ਕਿਸੇ ਦੀ ਇੱਛਾ ਹੁੰਦੀ ਹੈ ਕਿ ਜੇ ਅਸੀਂ ਕੋਈ ਕਾਮਯਾਬੀ ਮਿਲਦੀ ਆ ਤਾਂ ਕਾਮਯਾਬ ਹਰ ਕੋਈ ਬੰਨਣਾ ਚਾਹੁੰਦਾ ਇਨਸਾਨ ਇਹ ਨਹੀਂ ਹੈ ਬਟ ਕੋਈ ਮਨ ਹੋ ਪਾਂਦੇ ਕੋਈ ਨਹੀਂ ਹੋ ਪਾਂਦੇ ਬਟ ਇਸ ਤਰ੍ਹਾਂ ਦੀ ਪ੍ਰੇਰਨਾ ਮਿਲਦੀ ਹੈ ਕਿ ਉਹਦੇ ਵਿੱਚ ਹਿੰਮਤ ਆਉਂਦੀ ਆ ਹਰ ਇਨਸਾਨ ਦੇ ਵਿੱਚ ਵੀ ਉਹਨਾ ਕੁਝ ਕਰਾਂ ਤਾਂ ਉਸ ਭਾਵਨਾ ਨੂੰ ਜਗਾਉਣ ਲਈ ਇਹ ਉਪਰਾਲੇ ਕੀਤੇ ਜਾਂਦੇ ਆ ਤਾਂ ਜੋ ਕਿ ਉਹਨਾਂ ਦੀ ਇੱਕ ਜਜ਼ਬਾ ਹੋਵੇ ਤੇ ਆਪਣਾ ਉਹ ਮਕਾਮ ਹਾਸਲ ਕਰ ਸਕਣ ਤੇ ਇੱਥੇ ਕੋਈ ਵੀ ਹੋ ਸਕਦਾ ਹੈ ਤੇ ਜਿਹੜਾ ਵੀ ਬੈਸਟ ਹੋਏਗਾ ਵੀ ਪਲੇਸ ਹਿਮ ਓਵਰ ਹਰ